ਪੰਚਾਇਤੀ ਚੋਣਾਂ ਸੰਬੰਧੀ ਨਾਮਜ਼ਦਗੀ ਪੱਤਰ ਭਰਨ ਦਾ ਬੀਤੇ ਦਿਨੀ ਪਹਿਲਾ ਦਿਨ ਸੀ ਤੇ ਪਰ ਇਸ ਸੰਬੰਧੀ ਪ੍ਰਸ਼ਾਸਨ ਵੱਲੋਂ ਕੋਈ ਵੀ ਪੁਖਤਾ ਇੰਤਜ਼ਾਮ ਨੇ ਜਿਹੜੇ ਨਹੀਂ ਕੀਤੇ ਗਏ। ਸੋ ਦੱਸ ਦਈਏ ਕਿ ਮਾਛੀਵਾੜਾ ਬਲਾਕ ਪੰਚਾਇਤ ਦਫ਼ਤਰ ਦੇ ਵਿੱਚ ਪ੍ਰਸ਼ਾਸਨ ਵੱਲੋਂ ਕੀਤੇ ਗਏ ਪ੍ਰਬੰਧ ਨੇ ਜਿਹੜੇ ਅਧੂਰੇ ਪਾਏ ਗਏ ਨੇ। ਸੋ ਚੋਣਾਂ ਲੜਨ ਦੇ ਇੱਛੁਕ ਉਮੀਦਵਾਰ ਪਰੇਸ਼ਾਨ ਹੁੰਦੇ ਦਿਖਾਈ ਦਿੱਤੇ। ਉੱਥੇ ਹੀ ਬਲਾਕ ਪੰਚਾਇਤ ਦਫ਼ਤਰ ਦੇ ਵਿੱਚ ਫਾਰਮ ਪੱਤਰ ਦਾਖਲ ਕਰਨ ਸੰਬੰਧੀ ਜੋ ਦਸਤਾਵੇਜ਼ ਇਕੱਤਰਿਤ ਕਰਨ ਆਏ ਪਰਮਿੰਦਰ ਤਿਵਾੜੀ, ਜਸਦੇਵ ਸਿੰਘ ਟਾਂਡਾ ਅਤੇ ਕਈ ਹੋਰਨਾਂ ਨੇ ਦੱਸਿਆ ਕਿ ਸਰਕਾਰ ਨੇ ਪੰਚਾਇਤੀ ਚੋਣਾਂ ਦਾ ਐਲਾਨ ਤਾਂ ਕਰ ਦਿੱਤਾ ਹੈ, ਪਰੰਤੂ ਪ੍ਰਬੰਧ ਨੇ ਜਿਹੜੇ ਬਿਲਕੁਲ ਅਧੂਰੇ ਨੇ। ਨਾਲ ਹੀ ਉਹਨਾਂ ਨੇ ਕਿਹਾ ਕਿ ਮਾਛੀਵਾੜਾ ਬਲਾਕ ਪੰਚਾਇਤ ਦਫ਼ਤਰ ਦੇ ਵਿੱਚ ਨਵੀਂ ਵੋਟਰ ਸੂਚੀ ਨਹੀਂ ਮਿਲੀ, ਜਿਸ ਤੋਂ ਉਹਨਾਂ ਨੂੰ ਪਤਾ ਲੱਗ ਸਕੇ ਜਿਸ ਤੋਂ ਉਹਨਾਂ ਦਾ ਪਤਾ ਲੱਗ ਸਕੇ ਕਿ ਉਹਨਾਂ ਦਾ ਵੋਟਰ ਨੰਬਰ ਕਿੰਨਾ ਹੈ, ਜੋ ਕਿ ਨਾਮਜ਼ਦਗੀ ਪੱਤਰ ਦੇ ਵਿੱਚ ਦਾਖਲ ਕਰਨਾ ਹੁੰਦਾ ਹੈ। ਅਤੇ ਕੁਝ ਉਮੀਦਵਾਰਾਂ ਨੇ ਇੱਥੋਂ ਤੱਕ ਵੀ ਕਹਿ ਦਿੱਤਾ ਕਿ ਚੋਣਾਂ ਦੇ ਲਈ ਸਮਾਂ ਢੁਕਵਾਂ ਹੀ ਨਹੀਂ, ਕਿਉਂਕਿ ਪਿੰਡਾਂ 'ਚ ਲੋਕ ਹੁਣ ਝੋਨੇ ਦੀ ਕਟਾਈ ਦੇ ਵਿੱਚ ਰੁੱਝ ਗਏ ਨੇ ਅਤੇ ਉਹ ਆਪਣੀ ਫਸਲ ਸਾਂਭਣ ਜਾਂ ਫਿਰ ਦਫ਼ਤਰਾਂ ਦੇ ਚੱਕਰ ਲਗਾ ਕੇ ਆਪਣੇ ਨਾਮਜ਼ਦਗੀ ਪੱਤਰ ਦਾਖਲ ਕਰਵਾਉਣ ਜਾਣ। ਉਧਰ ਦੂਜੇ ਪਾਸੇ ਬਲਾਕ ਪੰਚਾਇਤ ਅਫਸਰ ਰੁਪਿੰਦਰ ਕੌਰ ਦੇ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਪਿੰਡਾਂ ਦੀ ਨਵੀਂ ਵੋਟਰ ਸੂਚੀ ਸ਼ਾਮ ਤੱਕ ਪੁੱਜ ਜਾਵੇਗੀ, ਜਿਸ ਨੂੰ ਲੈਣ ਦੇ ਲਈ ਦਫ਼ਤਰ ਤੋਂ ਅਧਿਕਾਰੀ ਗਏ ਹੋਏ ਨੇ। ਉਹਨਾਂ ਨੇ ਕਿਹਾ ਕਿ ਦੋ ਦਿਨ ਦੀ ਛੁੱਟੀ ਹੋਣ ਦੇ ਬਾਵਜੂਦ ਵੀ ਸਾਡਾ ਦਫ਼ਤਰ ਸਟਾਫ ਮੌਕੇ ਤੇ ਮੌਜੂਦ ਰਹੇਗਾ ਅਤੇ ਲੋਕਾਂ ਨੂੰ ਕੋਈ ਵੀ ਮੁਸ਼ਕਲ ਨਹੀਂ ਆਉਣ ਦਿੱਤੀ ਜਾਵੇਗੀ।
ਹਾਂਜੀ, ਮੈਂ ਬਲਾਕ ਮਾਛੀਵਾੜਾ ਦੇ ਪਿੰਡ ਤੱਖਰਾਂ ਤੋਂ ਪਰਮਿੰਦਰ ਤਿਵਾੜੀ। ਇੱਥੇ ਕਾਗਜ਼ ਭਰਨ ਲਈ ਨੋਮੀਨੇਸ਼ਨ ਅੱਜ ਪਹਿਲਾ ਦਿਨ ਸੀਗਾ, ਫਾਈਲ ਕਰਨ ਲਈ ਅਸੀਂ ਆਏ ਤੇ ਆਪਣੀ ਸਮੁੱਚੀ ਟੀਮ ਦੇ ਨਾਲ, ਸਾਥੀਆਂ ਦੇ ਨਾਲ। ਹੋਰ ਵੀ ਵੱਖ-ਵੱਖ ਪਿੰਡਾਂ ਦੇ ਸਾਥੀ ਸਾਡੇ ਜਿਹੜੇ ਪਹਿਲਾਂ ਐਜ਼ ਏ ਪੰਚਾਇਤ ਦੇ ਵਿੱਚ ਸੀਗੇ, ਵਾਕਬ ਨੇ, ਉਹ ਵੀ ਇੱਥੇ ਕਾਫੀ ਸਾਰੇ ਹੈਰਾਨ ਹੁੰਦੇ ਨੇ। ਨਾ ਤਾਂ ਇਹਨਾਂ ਤੋਂ ਇਹਨਾਂ ਕੋਲ ਇੱਥੇ ਬੀਡੀਓ ਬਲਾਕ ਮਾਛੀਵਾੜੇ ਦੇ ਵਿੱਚ ਤੇ ਚੁੱਲ੍ਹਾ ਟੈਕਸ ਦੀਆਂ ਕਾਪੀਆਂ ਨੇ, ਚੁੱਲ੍ਹਾ ਟੈਕਸ ਨਹੀਂ ਲੋਕਾਂ ਦਾ ਕੱਟ ਰਹੇ, ਤੇ ਨਾ ਹਜੇ ਤੱਕ ਵੋਟਰ ਸੂਚੀਆਂ ਅੱਜ ਤੱਕ ਹੋਣ ਦੇ ਟਾਈਮ ਤੱਕ ਇਹਨਾਂ ਕੋਲ ਪ੍ਰੋਵਾਈਡ ਹੋ ਰਹੀਆਂ ਨੇ। ਜਿਨ੍ਹਾਂ ਨੇ ਨੋ ਡਿਊ ਦਾ ਸਰਟੀਫਿਕੇਟ ਲੈਣਾ, ਜਿਸ ਵੀ ਕਿਸੇ ਬੰਦੇ ਨੇ, ਹਰ ਇੱਕ ਲਈ ਇਹ ਕਹਿੰਦੇ ਲਾਗੂ ਆ, ਚਾਹੇ ਪਹਿਲਾਂ ਉਹ ਸਾਬਕਾ ਪੰਚ ਸਰਪੰਚ ਹੋਵੇ ਚਾਹੇ ਨਾ ਹੋਵੇ, ਹਰ ਇੱਕ ਲਈ ਉਹ ਲੋੜ ਆ। ਉਹਦੇ ਬੈ- ਉਹਦੇ ਉੱਤੇ ਜਿਹੜੇ ਸਿਗਨੇਚਰ ਕਰਨੇ ਨੇ ਮੌਕੇ ਦੇ ਆਫੀਸਰਾਂ ਨੇ, ਉਹ ਮੌਕੇ ਤੇ ਕਿਸੇ ਵੀ ਕੁਰਸੀ ਤੇ ਬੈਠੇ ਨਹੀਂ ਮਿਲਦੇ। ਜੇ ਸੈਕਟਰੀ ਦੇ ਸਾਈਨ ਹੋ ਜਾਂਦੇ ਨੇ ਤਾਂ ਉਸ ਤੋਂ ਬਾਅਦ ਕਹਣਾ ਪ੍ਰਬੰਧਕ ਦੇ ਰਹਿ ਜਾਂਦੇ ਨੇ, ਤੇ ਕਹਿੰਦਾ ਜੇਈ ਵੀ ਇਸ ਟਾਈਮ ਇੱਥੇ ਮੌਜੂਦ ਨਹੀਂ ਹੈਗਾ ਅੱਜ ਦੀ ਡੇਟ 'ਚ, ਹੁਣ ਦੇ ਟਾਈਮ 'ਚ। ਹੁਣ ਤੱਕ ਸਵੇਰ ਦੇ ਅਸੀਂ ਹੈਰਾਨ ਹੋ ਰਹੇ ਹਾਂ ਤੇ ਕੱਲ ਤੇ ਪਰਸੋਂ ਦੀ ਛੁੱਟੀ ਆ, ਉਸ ਤੋਂ ਬਾਅਦ ਨੋਮੀਨੇਸ਼ਨ ਫਾਈਲ ਹੋਣੇ ਨੇ ਇਕੱਤੀ ਤਰੀਕ ਨੂੰ। ਜੇ ਦੋ ਦਿਨ 'ਚ ਹੀ ਵੀ ਨਾ ਕੰਪਲੀਟ ਹੋਈਆਂ, ਨਾ ਵੋਟਰ ਸੂਚੀਆਂ ਮਿਲੀਆਂ ਨੇ, ਬੜਾ ਜਿਹੜਾ ਪ੍ਰਸ਼ਾਸਨ ਦੇ, ਪੰਜਾਬ ਸਰਕਾਰ ਦੇ ਜਿਹੜੇ ਪ੍ਰਬੰਧ ਨੇ ਉਹ ਬਿਲਕੁਲ ਹੀ ਹੈ ਨਹੀਂਗੇ, ਅਧੂਰੇ ਨਹੀਂਗੇ, ਹੈ ਹੀ ਨਹੀਂਗੇ। ਕੋਈ ਇੱਥੇ ਸੁਣਵਾਈ ਨਹੀਂਗੀ, ਕੋਈ ਇੱਥੇ ਪੁੱਛ ਨਹੀਂ ਰਿਹਾ। ਤੇ ਵੀਡੀਓ ਮੈਡਮ ਨੂੰ ਵੀ ਮਿਲ ਲਏ ਬਾਰ-ਬਾਰ ਜਾ ਕੇ, ਤੇ ਉਹ ਵੀ ਕਹਿੰਦੇ ਨੇ ਸਾਡੇ ਜੀ ਜੇਈ ਸਾਹਿਬ ਤੇ ਮੋਹਾਲੀ ਜਿਹੜੀਆਂ ਸੂਚੀਆਂ ਲੈਣ ਗਏ ਹੋਏ ਨੇ।
ਉਹ ਗਏ ਸੀ ਜੀ ਪੁੱਛਿਆ?
ਦੱਸੋ, ਆ ਗਈ ਜੰਨ ਬੰਨੋ ਕੁੜੀ ਦੇ ਕੰਨ, ਹੁਣ ਇਹ ਸੂਚੀਆਂ ਲੈਣ ਗਏ ਨੇ, ਨੋਮੀਨੇਸ਼ਨ ਭਰਨ ਦਾ ਟਾਈਮ ਆ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਮੰਗ ਕਰਦੇ ਆ ਵੀ ਜਾਂ ਤਾਂ ਇਲੈਕਸ਼ਨ ਨੂੰ ਇਹ ਜਿਹੜਾ ਪੈਡੀ ਦੇ ਸੀਜ਼ਨ ਦੇ ਵਿੱਚ ਰੱਖਿਆ, ਝੋਨੇ ਦੇ ਸੀਜ਼ਨ ਦੇ ਵਿੱਚ ਤੁਸੀਂ ਪਹਿਲਾਂ ਝੋਨਾ ਸੰਭਾਲ ਲਓ, ਸਰਪੰਚ ਪੰਚ ਬਾਅਦ ਚ ਬਣਾ ਲਾਂਗੇ। ਝੋਨੇ ਦਾ ਬੁਰਾ ਹਾਲ ਹੋਇਆ ਪਿਆ, ਮੌਸਮ ਬਹੁਤ ਜ਼ਿਆਦਾ ਖਰਾਬ ਹੈ, ਜ਼ਿਮੀਂਦਾਰਾਂ ਦੀ ਪੁੱਤਾਂ ਵਾਂਗੂ ਪਾਲੀ ਫਸਲ ਅੱਜ ਮੰਡੀਆਂ ਦੇ ਵਿੱਚ ਰੁਲ ਰਹੀ ਹੈ। ਪਹਿਲਾਂ ਉਹਨੂੰ ਸੰਭਾਲਣ ਦੇ ਬੰਦੋਬਸਤ ਕਰ ਲੈਂਦੇ, ਪੰਚਾਇਤੀ ਇਲੈਕਸ਼ਨ ਬਾਅਦ ਚ ਹੋ ਜਾਂਦੇ। ਇਹਨਾਂ ਨੇ ਜਲਦਬਾਜ਼ੀ 'ਚ ਇਲੈਕਸ਼ਨ ਜਿਹੜੇ ਕਰਕੇ ਨਾਕਾਮੀ ਆਪਣੀ ਸਾਬਤ ਕਰ ਰਹੀ ਹੈ ਸਰਕਾਰ।
ਹਾਂਜੀ।
ਮੈਂ ਹਰਮੇਸ਼ ਸਿੰਘ, ਪਿੰਡ ਪੰਜਗਰਾਈਂ ਹਾਂ ਤੇ ਬੀਡੀਓ ਦਫ਼ਤਰ ਅਸੀਂ ਕਾਗਜ਼ ਭਰਨ ਆਏ ਆ। ਨਾ ਤਾਂ ਸਾਨੂੰ ਨੋ ਡਿਊ ਸਰਟੀਫਿਕੇਟ ਦੇ ਰਹੇ ਆ, ਜਿਹੜੇ ਸਾਈਨ ਹੋਣੇ ਆ ਜੇਈ ਸਾਹਿਬ ਦੇ ਉਹ ਮੋਹਾਲੀ ਬੈਠੇ ਨੇ, ਨਾ ਸਾਨੂੰ ਵੋਟ ਸੂਚੀ ਮਿਲ ਰਹੀ ਆ ਇੱਥੇ, ਨਾ ਕੋਈ ਪ੍ਰਸ਼ਾਸਨ ਸਾਡਾ ਸਾਥ ਦੇ ਰਿਹਾ। ਇਹ ਕਹਿੰਦੇ ਟਾਈਮ ਨਹੀਂ, ਕੋਈ ਸਾਨੂੰ ਸੈਕਟਰੀ ਨਹੀਂ ਸਾਈਨ ਕਰਨ ਨੂੰ ਮਿਲਦਾ ਕੋਈ ਸਾਨੂੰ, ਮਤਲਬ ਬੀਡੀ ਬੀਡੀਪੀਓ ਕਹਿੰਦੇ ਵੀ ਉਹ ਮੋਹਾਲੀ ਗਏ ਹੋਏ ਆ, ਪੰਜ ਵਜੇ ਆਉਣਗੇ। ਅੱਜ ਤੋਂ ਨੋਮੀਨੇਸ਼ਨ ਕਾਗਜ਼ ਭਰਨ ਦਾ ਦਿਨ ਸ਼ੁਰੂ ਹੋਇਆ ਹੋਇਆ। ਇੱਥੇ ਪਰੇਸ਼ਾਨ ਤੇ ਬਹੁਤ ਬੁਰਾ ਹਾਲ ਹੈ ਜੀ।
ਹਾਂਜੀ ਮੈਡਮ, ਬਾਹਰ ਲੋਕਾਂ ਨੂੰ ਸਮੱਸਿਆ ਆ ਰਹੀ ਹੈ ਵੀ ਉਹਨਾਂ ਨੂੰ ਚੁੱਲ੍ਹਾ ਟੈਕਸ ਨਹੀਂ ਮਿਲ ਰਿਹਾ, ਵੋਟਰ ਸੂਚੀ ਨਹੀਂ ਹੈਗੀ ਉੱਥੇ ਨਵੀਂ ਜੀ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਸਾਡੇ ਧਿਆਨ 'ਚ ਕੋਈ ਇਹੋ ਜਿਹਾ ਮਸਲਾ ਨਹੀਂ ਆਇਆ ਜੀ। ਚੁੱਲ੍ਹਾ ਟੈਕਸ ਦੀਆਂ ਰਸੀਦਾਂ ਮੇਰੇ ਸੈਕਟਰੀ ਬੈਠੇ ਕੱਟ ਰਹੇ ਨੇ।
ਤੇ ਵੋਟਰ ਸੂਚੀ ਆ ਗਈ ਨਵੀਂ ਜੀ?
ਵੋਟਰ ਸੂਚੀਆਂ ਦੇ ਅਨੁਕੂਲ ਪਾਉਣੇ ਨੇ ਜੀ, ਉਹ ਸ਼ਾਮ ਤੱਕ ਪਹੁੰਚ ਜਾਣਗੇ।
ਉਹ ਕਹਿੰਦੇ ਜੇਈ ਵੀ ਇੱਥੇ ਆ ਜੀ, ਜਿਹਨੂੰ ਸਾਨੂੰ ਜ਼ਰੂਰਤ ਹੈ।
ਜੇਈ ਸਾਹਿਬ ਅਸੀਂ ਪ੍ਰੈਸ 'ਚ ਭੇਜੇ ਹੋਏ ਨੇ ਜੀ ਮੋਹਾਲੀ, ਉਹ ਆ ਹੀ ਰਹੇ ਨੇ ਰਸਤੇ 'ਚ।
ਠੀਕ ਹੈ ਜੀ। ਕੱਲ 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 ਵਰਕਿੰਗ ਡੇ, ਛੁੱਟੀ ਦਾ ਕੰਮ ਹੋਏਗਾ ਜੀ ਇੱਥੇ ਲੋਕਾਂ ਦਾ?
ਹਾਂਜੀ, ਅਸੀਂ ਆਫਿਸ ਲਾਵਾਂਗੇ।